ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ ਤੁਹਾਡੇ? ਹੋਰ ਸਭ ਠੀਕ ਹੋ? ਤੇ ਲਓ, ਆਪਾਂ ਅੱਜ ਨਵੀਂ ਵੀਡੀਓ ਹੋਰ ਲੈ ਕੇ ਆਏ ਆ। ਇਹਦੇ ਵਿੱਚ ਤੁਹਾਨੂੰ ਨਾ ਇੱਕ ਮਤਲਬ ਪੈਚ ਵਰਕ ਦਾ ਸੂਟ ਦਿਖਾਉਣੇ ਆ। ਡਿਜ਼ਾਈਨ ਤਾਂ ਪਹਿਲਾਂ ਵੀ ਬਣਿਆ ਹੋਇਆ ਤੇ ਇਹ ਭੈਣ ਦਾ ਪਲੇਨ ਸੂਟ ਸੀਗਾ ਤੇ ਇਹਨਾਂ ਨੇ ਫਿਰ ਮਤਲਬ ਵਰਕ ਕਰਵਾਇਆ। ਅਸੀਂ ਇਹਦੇ ਉੱਤੇ ਨਾ ਮਤਲਬ ਬਚਿਆ ਹੋਇਆ ਕੱਪੜਾ ਕੋਈ ਮਤਲਬ ਫਾਲਤੂ ਸੀ, ਉਹ ਲਗਾ ਦਿੱਤਾ। ਤੇ ਆਹ ਤੁਹਾਨੂੰ ਦਿਖਾਉਣੇ ਇਸ ਤਰ੍ਹਾਂ ਕਰਕੇ। ਆਹ ਅਲੱਗ ਤੋਂ ਕੱਪੜਾ ਲਾ ਕੇ ਇਹਦੇ ਤੇ ਵਰਕ ਕਰਵਾਇਆ, ਕਰਾ ਕੇ ਦਿੱਤਾ ਭੈਣ ਨੂੰ ਤੇ ਉਹਦੇ ਕੱਟ ਵਰਕ ਕਰਤਾ, ਚਾਕਾਂ ਤੇ ਪਾਈਪਿੰਗ ਲਗਾ ਕੇ ਤੇ ਇਸ ਤਰ੍ਹਾਂ ਕਰਕੇ ਇਹ ਸੂਟ ਰੈਡੀ ਕੀਤਾ। ਬਹੁਤ ਸੋਹਣਾ ਲੱਗ ਰਿਹਾ। ਘੇਰੇ ਤੇ ਇਸ ਤਰ੍ਹਾਂ ਫਲਾਵਰ ਪਾਤੇ ਤੇ ਇਸ ਤਰ੍ਹਾਂ ਤੁਸੀਂ ਕੋਈ ਵੀ ਲਾਈਟ ਸੂਟ ਦੇ, ਮਤਲਬ ਲਾਈਟ ਸੂਟ ਤੇ ਕਿਸੇ ਵੀ ਤਰ੍ਹਾਂ ਦਾ ਮਤਲਬ ਫਾਲਤੂ ਕੱਪੜੇ ਦਾ ਤੁਸੀਂ ਪੈਚ ਲਗਾ ਕੇ ਇਸ ਤਰ੍ਹਾਂ ਕੋਈ ਵੀ ਡਿਜ਼ਾਈਨ ਤਿਆਰ ਕਰ ਸਕਦੇ ਹੋ, ਹੈ ਨਾ ਜੀ। ਸਾਈਡ ਤੇ ਇਹਦੇ ਮਸ਼ੀਨ ਐਮਬਰੋਇਡਰੀ ਕਰ ਦਿੱਤੀ, ਬਹੁਤ ਸੋਹਣਾ ਲੱਗ ਰਿਹਾ ਨਾ। ਤੇ ਇਸ ਤਰ੍ਹਾਂ ਹੀ ਇਹਦੀ ਅਸੀਂ ਸਲਵਾਰ ਤੇ ਇਸ ਤਰ੍ਹਾਂ ਕਰ ਦਿੱਤਾ ਜੀ। ਸਲਵਾਰ ਤੇ ਪੌਂਚਿਆਂ ਤੇ ਕਰ ਦਿੱਤਾ ਇਸ ਤਰ੍ਹਾਂ। ਵਧੀਆ ਫਿਨਿਸ਼ਿੰਗ ਦੇ ਵਿੱਚ ਤਿਆਰ ਹੋਇਆ, ਬਹੁਤ ਪਸੰਦ ਆਇਆ। ਠੀਕ ਹੈ ਜੀ, ਅਸੀਂ ਸੂਟ ਉਹਨਾਂ ਤੋਂ ਰੱਖ ਲਿਆ ਸੀ ਕਿ ਵੀਡੀਓ ਬਣਾ ਕੇ ਫਿਰ ਦੁਕਾਨ ਦੇਵਾਂਗੇ ਤੁਹਾਨੂੰ। ਤੇ ਇੱਕ ਅਸੀਂ ਆਪਾਂ ਮਤਲਬ ਤਿਆਰ ਕਰਵਾਇਆ ਆਰੀ ਵਰਕ ਦੇ ਵਿੱਚ ਸੂਟ। ਆਰੀ ਵਰਕ ਦਾ ਵੀ ਮੈਂ ਤੁਹਾਨੂੰ ਇੱਕ ਦਿਖਾਉਣੀ ਆ, ਬਹੁਤ ਸੋਹਣਾ ਸੂਟ ਹੈਗਾ। ਇਹ ਭੈਣ ਐਡਵੋਕੇਟ ਹੈਗੇ, ਜਿਨ੍ਹਾਂ ਨੇ ਮਤਲਬ ਇਹ ਤਿਆਰ ਕਰਵਾਇਆ ਹੈਗਾ। ਬਹੁਤ ਸੋਹਣਾ। ਇਹ ਸਾਰੇ ਤੇ ਮਤਲਬ ਵਰਕ ਹੋਇਆ ਹੈਗਾ। ਇਹਨਾਂ ਨੇ ਪਲਾਜੋ ਤੇ ਹਲਕਾ ਜਿਹਾ ਜਿਗ ਜੈਗ ਕਰਵਾਇਆ ਹੈਗਾ। ਠੀਕ ਹੈ ਜੀ। ਮੈਂ ਤੁਹਾਨੂੰ ਇਹਦਾ ਫਰੰਟ ਦਿਖਾਉਣੀ ਹੈ, ਇੱਕ ਮਿੰਟ। ਇਸ ਤਰ੍ਹਾਂ ਕਰਕੇ ਇਹਦਾ ਗਲਾ ਬਣਿਆ ਹੋਇਆ ਹੈਗਾ ਤੇ ਸਾਈਡਾਂ ਤੇ ਛੋਟੇ ਛੋਟੇ ਮਤਲਬ ਇਸ ਤਰ੍ਹਾਂ ਕਰਕੇ ਫਲਾਵਰ ਜਿਹੇ ਬਣਾਏ ਹੋਏ ਹੈਗੇ। ਠੀਕ ਹੈ ਜੀ। ਤੇ ਬਾਕੀ ਘੇਰੇ ਤੇ ਕੰਮ ਇਹਦਾ ਹੋਇਆ ਹੋਇਆ ਜੀ। ਆਹ ਸਾਰਾ ਕੰਮ ਇਹਦਾ ਘੇਰੇ ਤੇ ਬਣਿਆ ਹੋਇਆ। ਇਸ ਤਰ੍ਹਾਂ ਕਰਕੇ ਬਹੁਤ ਫਿਨਿਸ਼ਿੰਗ ਦੇ ਵਿੱਚ ਤਿਆਰ ਹੋਇਆ ਹੋਇਆ ਹੈਗਾ ਆਰੀ ਵਰਕ। ਇਹ ਤੁਹਾਨੂੰ ਮੈਂ ਨੇੜੇ ਤੋਂ ਕਰਕੇ ਦਿਖਾਉਣੀ ਹੈ। ਠੀਕ ਹੈ ਜੀ। ਤੁਸੀਂ ਵੀ ਆਪਣਾ ਕੋਈ ਵੀ ਆਰਡਰ ਦੇ ਕੇ ਸੂਟ ਤਿਆਰ ਕਰਵਾ ਸਕਦੇ ਹੋ ਜੀ।
ਬਾਕੀ ਇਹਦੇ ਬਾਜ਼ੂ ਤੇ ਵੀ ਮਤਲਬ ਸਾਰਾ ਹੈਵੀ ਕੰਮ ਹੋਇਆ ਵਾ। ਇਹਦਾ ਬਾਜ਼ੂ ਦਾ ਹੈਗਾ ਤੇ ਇਸ ਤਰ੍ਹਾਂ ਕਰਕੇ ਨੀਚੇ ਤੇ ਇੱਕ ਇਹਦੇ ਉੱਪਰ ਅੰਬੀਆਂ ਜਿਹੀਆਂ ਬਣੀਆਂ ਹੋਈਆਂ ਉੱਪਰ ਇਸ ਤਰ੍ਹਾਂ। ਇਹ ਸਾਰਾ ਇਹਦੀ ਬਾਜ਼ੂ ਦਾ ਵਰਕ ਕੀਤਾ ਹੋਇਆ ਜੀ। ਇੱਕ ਸੂਟ ਅਸੀਂ ਹੈਂਡ ਵਰਕ 'ਚ ਤਿਆਰ ਕੀਤਾ ਸੀ। ਇਹ ਹੈਂਡ ਵਰਕ ਦਾ ਪੀਸ ਹੈ। ਇਹ ਇਕੱਲੀ ਸ਼ਰਟ ਰੈਡੀ ਕਰਵਾਈ ਉਹਨਾਂ ਨੇ ਤੇ ਇਹਦੇ ਗਲੇ ਤੇ ਮਤਲਬ ਇਸ ਤਰ੍ਹਾਂ ਕਰਕੇ। ਠੀਕ ਹੈ ਜੀ, ਇਹ ਸਾਰਾ ਹੈਂਡ ਵਰਕ ਦੇ ਵਿੱਚ ਬਣਿਆ ਹੈਗਾ ਤੇ ਛੋਟੇ ਛੋਟੇ ਇਹਦੇ ਵਿੱਚ ਆ ਮੋਤੀ ਲੱਗੇ ਹੋਏ ਹੈਗੇ, ਮੋਤੀਆਂ ਦਾ ਵਰਕ ਹੈਗਾ ਨਾਲ। ਇਹ ਉਹਨਾਂ ਨੇ ਇਕੱਲੇ ਗਲੇ ਗਲੇ ਤੇ ਤੇ ਬਾਜੂ ਤੇ ਕਰਵਾਇਆ ਸੀ। ਇਹਦੀ ਵੀ ਫਿਨਿਸ਼ਿੰਗ ਬਹੁਤ ਜ਼ਿਆਦਾ ਹੈ ਜੀ, ਇਹਦੀ ਵਰਕ ਤੇ ਫਿਨਿਸ਼ਿੰਗ ਬਹੁਤ ਆ ਤੇ ਬਾਕੀ ਰੇਟ ਵੀ ਰੀਜ਼ਨੇਬਲ ਜਿਹੀ ਆ। ਤੇ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਮੇਰੇ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ ਜੀ, 9815729280। Bhaika fashion YouTube channel, Kiran designer boutique Bathinda ਜੀ, ITI ਚੌਂਕ, ਡੱਬਵਾਲੀ ਰੋਡ। ਤੇ ਉਸ ਤੋਂ ਬਾਅਦ ਇੱਕ ਆਪਣੇ ਕੋਲੇ ਫੁਲਕਾਰੀਆਂ ਆਈਆਂ ਜੀ, ਬਹੁਤ ਸੋਹਣੀਆਂ। ਮੈਂ ਤੁਹਾਨੂੰ ਫੁਲਕਾਰੀਆਂ ਦਿਖਾਉਣੀ ਆ। ਇਸ ਤਰ੍ਹਾਂ ਕਰਕੇ ਇਹ ਇਹਦੇ ਪੱਲਿਆਂ ਤੇ ਬਣੇ ਹੋਏ ਹੈਗੇ ਫਲਾਵਰ। ਤੇ ਵਿੱਚ ਇਹਦੇ ਗੋਟਾ ਲੱਗਿਆ ਹੋਇਆ, ਬਰੀਕ ਗੋਟਾ ਹੈ ਨਾ, ਗੋਟਾ ਲਾ ਕੇ ਇਹਦੇ ਵਿੱਚ ਵਰਕ, ਤੇ ਬਾਕੀ ਇਸ ਤਰ੍ਹਾਂ ਕਰਕੇ ਇਹਦੇ ਵਿੱਚ ਫਲਾਵਰ ਬਣੇ ਹੋਏ ਆ ਛੋਟੇ ਛੋਟੇ। ਬਹੁਤ ਹੀ ਪਿਆਰੀਆਂ ਲੱਗਦੀਆਂ। ਮੈਨੂੰ ਤਾਂ ਬਹੁਤ ਸ਼ੌਂਕ ਹੈ ਫੁਲਕਾਰੀਆਂ ਵਗੈਰਾ ਲੈਣ ਦਾ ਤੇ ਮੈਨੂੰ ਵਧੀਆ ਲੱਗਦੀਆਂ ਹਨ, ਤੇ ਜੇ ਤੁਹਾਨੂੰ ਵੀ ਵਧੀਆ ਲੱਗੀਆਂ ਤਾਂ ਤੁਸੀਂ ਮੰਗਾ ਸਕਦੇ ਹੋ ਜੀ। ਠੀਕ ਹੈ ਜੀ। ਤੇ ਇਹਦੇ ਵਿੱਚ ਦੋ ਕਲਰ ਹੈਗੇ।
ਇਹਦੇ ਵਿੱਚ ਦੋ ਕਲਰ ਹੈ ਜੀ। ਇੱਕ ਇਹਦੇ ਵਿੱਚ ਗ੍ਰੀਨ ਕਲਰ ਹੈ, ਠੀਕ ਹੈ ਜੀ। ਇਹ ਗ੍ਰੀਨ, ਇਹ ਕਰੀਮ ਦੇ ਉੱਪਰ ਗ੍ਰੀਨ ਕਲਰ ਹੈ ਤੇ ਇਹ ਫਿਰੋਜ਼ੀ ਜਿਹਾ ਕਲਰ ਹੈ, ਇਸ ਤਰ੍ਹਾਂ ਕਰਕੇ ਸੁਰਮਈ ਕਲਰ ਜਿਹਨੂੰ ਆਪਾਂ ਕਹਿੰਦੇ ਹਾਂ, ਠੀਕ ਹੈ ਜੀ। ਤੇ ਇਹਦੇ ਵਿੱਚ ਮਤਲਬ ਦੋ ਕਲਰ ਆਪਣੇ ਕੋਲ। ਜੇ ਤੁਸੀਂ ਲੈਣਾ ਚਾਹੁੰਦੇ ਹੋ ਤਾਂ ਆਰਡਰ ਕਰਕੇ ਮੰਗਵਾ ਸਕਦੇ ਹੋ। ਤੇ ਇਹ ਦੋਨੋਂ ਪੀਸ ਅਵੇਲੇਬਲ ਆਪਣੇ ਕੋਲ, ਠੀਕ ਹੈ ਜੀ। ਬਾਕੀ ਆਪਣੇ ਚੈਨਲ ਨਾਲ ਜੁੜੇ ਰਹੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਿਓ ਵੀ ਆਪਣਾ ਕੰਮ ਕਿਵੇਂ ਦਾ ਲੱਗਿਆ, ਠੀਕ ਹੈ ਜੀ। ਤੇ ਜੇ ਤੁਸੀਂ ਮੰਗਵਾਉਣੀ ਚਾਹੁੰਦੇ ਹੋ ਤਾਂ ਤੁਸੀਂ ਮੰਗਵਾ ਵੀ ਸਕਦੇ ਹੋ, ਕੋਈ ਵੀ ਚੀਜ਼ ਤਿਆਰ ਕਰਵਾਉਣੀ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਚਲੋ ਮਿਲਦੇ ਹਾਂ ਫਿਰ ਆਪਾਂ ਅਗਲੀ ਵੀਡੀਓ ਦੇ ਵਿੱਚ। ਬਾਏ।